ਅੱਜ ਜਿਹੜਾ ਜੈਂਤੀਪੁਰੀਆ ਤੁਰਿਆ ਫਿਰਦਾ, ਆਖਦਾ ਸੀ ਮੈਨੂੰ, ਕਹਿੰਦਾ ਸੀ, ਕਹਿੰਦਾ ਮੈਨੂੰ ਅੱਜ ਕਹਿੰਦਾ ਕਿਰਤ ਘਾਣਾ। ਮੈਂ ਕਹਿੰਦਾ ਹਾਂ, ਮੈਂ ਕਿਰਤ ਘਾਣਾ, ਪਰ ਮੈਂ ਪਹਿਲਾਂ ਆਪਣੇ ਬਟਾਲੇ ਦੇ ਲੋਕਾਂ ਵਾਸਤੇ ਆ। ਤੂੰ ਆਪਣਾ ਬੱਚਾ ਲੈ ਕੇ ਗੁਰਦੁਆਰੇ ਚੜ ਜਾ। ਮੈਨੂੰ ਕਹਿੰਦਾ ਸੀ, ਕਹਿੰਦਾ ਮੇਰੀ ਸ਼ਰਾਬ ਦੇ ਸੈਂਪਲ ਫੇਲ ਹੋ ਗਏ ਆ, ਅਫਸਰ ਨੂੰ ਫੋਨ ਕਰਕੇ ਮੇਰੇ ਸੈਂਪਲ ਪਾਸ ਕਰਾ। ਮੈਂ ਕਿਹਾ ਇਸ ਸੋਚ ਨਾਲ ਮੇਰੇ ਨਾਲ ਨਾ ਚੱਲੀਂ, ਮੈਨੂੰ ਲੋਕਾਂ ਨੇ ਜਿਤਾਇਆ, ਮੈਂ ਤੇਰੇ ਗਲਤ ਕੰਮਾਂ ਦੇ ਵਿੱਚ ਸਾਥ ਨਹੀਂ ਦੇਣਾ, ਜਾ ਚਲਾ ਜਾ। ਗੱਲਾਂ ਮਾਰਦਾ, ਕਹਿੰਦਾ ਤੁਹਾਡੇ ਵਰਕਰਾਂ ਦੇ ਬੂਥ ਨਹੀਂ ਲੱਗਣ ਦੇਣੇ। ਜਾ ਪੱਟ ਤੇ ਹੱਥ ਫੇਰ ਕੇ ਕਹਿੰਦਾ ਜੁੱਤੀਓ ਤੇ ਦੱਬ ਕੇ ਵਿਖਾ। ਗੱਲ- ਗੱਲਾਂ ਮਾਰਦਾ। ਇਹ ਦਬਕੇ ਜੇ ਪਹਿਲਾਂ ਚੱਲਦੇ ਰਹੇ ਤੁਹਾਡੇ, ਲੋਕ ਸੁਣਦੇ ਰਹੇ। ਜਿੰਨਾ ਕੁ ਹੈਗਾ ਮੇਰਾ ਵੀਰ, ਓਨਾ ਕੁ ਰਹਿਓ, ਬਹੁਤੀ ਗੱਲ ਕਰਨ ਦੀ ਲੋੜ ਨਹੀਂ। ਮੈਨੂੰ ਕੱਲੀ ਕੱਲੀ ਰਗ ਰਗ ਦਾ ਪਤਾ ਹੈ, ਕਿੱਥੇ ਗੁਜਰਾਤ ਹੈ, ਕੀ ਕੁਝ ਹੁੰਦਾ ਹੈ। ਠੀਕ ਹੈ, ਆਮ ਘਰਾਂ ਚ ਉੱਠ ਕੇ ਆਇਆ, ਪਰ ਇੰਨੀ ਗੱਲ ਹਿੱਕ ਠੋਕ ਕੇ ਕਹਿਣਾ, ਹਰਾਮ ਦੀ ਕਮਾਈ ਨਹੀਂ ਕੀਤੀ, ਤੁਹਾਡੇ ਵਾਂਗੂ ਦੋ ਨੰਬਰ ਦੇ ਧੰਦੇ ਨਹੀਂ ਕੀਤੇ।